ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਬਾਜਰੇ ਦੀ ਨਾ ਰੋਟੀਆਂ ਬਣਾਵਾਂਗੇ ਮਿੱਠੀਆਂ ਗੁੜ ਵਾਲੀਆਂ। ਤੇ ਆਪਣਾ ਨਾ ਵਿੱਚ ਕਣਕ ਦਾ ਆਟਾ ਹੈ ਨਹੀਂ ਤੇ ਇਕੱਲਾ ਹੀ ਬਾਜਰੇ ਦਾ ਇਹ। ਆਪਣੇ ਕੋਲੇ 200 ਗ੍ਰਾਮ। ਇੱਧਰ ਇੱਕ ਚਮਚ ਆਪਾਂ ਤਿਲ ਲਏ ਆ, ਇਹਨਾਂ ਨੂੰ ਭੁੰਨ ਲਿਆ ਆਪਾਂ। ਇੱਕ ਚਮਚ ਸੌਂਫ ਦਾ ਲਿਆ, ਇਹਨੂੰ ਵੀ ਭੁੰਨਿਆ ਹੋਇਆ। ਤੇ ਇੱਧਰ ਹੈਗਾ ਨਾਰੀਅਲ ਦਾ ਬੁਰਾਦਾ 2 ਚਮਚ। ਤੇ ਇੱਧਰ 100 ਗ੍ਰਾਮ ਆਪਣੇ ਕੋਲੇ ਗੁੜ। ਤੇ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੁੜ ਨੂੰ ਨਾ ਉਬਾਲ ਲੈਂਦੇ ਹਾਂ। ਤੇ ਆਪਾਂ ਪੈਨ ਦੇ ਵਿੱਚ ਪਾ ਕੇ ਨਾ ਥੋੜ੍ਹਾ ਜਿਹਾ ਵਿੱਚ ਪਾਣੀ ਪਾਵਾਂਗੇ ਤੇ ਆਪਾਂ ਇਹਨੂੰ ਉਬਾਲ ਲਾਂਗੇ। ਪਾਣੀ ਹੁਣ ਆਪਾਂ ਨਾ ਥੋੜ੍ਹਾ ਪਾਵਾਂਗੇ ਤਾਂ ਆਪਾਂ ਨਾਲ ਦੀ ਨਾਲ ਹੀ ਪਾ ਲਾਂਗੇ, ਸਿਰਫ ਗੁੜ ਨੂੰ ਆਪਾਂ ਮੈਲਟ ਕਰਨਾ। ਤੇ ਫਿਰ ਜੇ ਥੋੜ੍ਹਾ ਪਾਣੀ ਹੋਏ ਤਾਂ ਆਪਾਂ ਹੋਰ ਪਾ ਲਾਂਗੇ। ਜੇ ਆਪਣਾ ਪਾਣੀ ਮਿੱਠੇ ਵਾਲਾ ਜ਼ਿਆਦਾ ਵੱਧ ਗਿਆ ਤਾਂ ਆਪਣੇ ਫਿਰ ਨਾ ਰੋਟੀਆਂ ਬਾਜਰੇ ਵਾਲੀਆਂ ਮਿੱਠੀਆਂ ਨਹੀਂ ਬਣਨੀਆਂ। ਹੁਣ ਆਪਾਂ ਇਹਨੂੰ ਮੈਲਟ ਕਰ ਲਾਂਗੇ। ਗੁੜ ਨਾ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਤੇ ਇਹਨੂੰ ਹੁਣ ਨਾ ਆਪਾਂ ਕੌਲੇ ਦੇ ਵਿੱਚ ਨਾ ਛਾਣ ਲਾਂਗੇ, ਗੁੜ ਨੂੰ ਛਾਣ ਕੇ ਰੱਖ ਲਾਂਗੇ। ਆਹ ਦੇਖੋ, ਆਹ ਵਿੱਚੋਂ ਨਾ ਐ ਕਚਰਾ ਜਿਹਾ ਨਿਕਲਦਾ। ਤੇ ਚਲੋ ਹੁਣ ਆਪਾਂ ਆਟਾ ਤਿਆਰ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਨਾ ਆਪਾਂ ਆਟਾ ਪਾ ਲਾਂਗੇ ਬਾਉਲ ਦੇ ਵਿੱਚ, ਤੇ ਵਿੱਚ ਪਾ ਲਾਂਗੇ ਤਿਲ, ਨਾਲੇ ਸੌਂਫ ਪਾ ਲਾਂਗੇ ਤੇ ਨਾਰੀਅਲ ਦਾ ਬੁਰਾਦਾ। ਹੁਣ ਆਪਾਂ ਇਹਦੇ ਵਿੱਚ ਘਿਓ ਵੀ ਪਾਵਾਂਗੇ, 2 ਚਮਚੇ ਆਪਾਂ ਘਿਓ ਦੇ ਪਾ ਲਾਂਗੇ। ਘਿਓ ਕੋਈ ਵੀ ਪਾ ਸਕਦੇ ਆ, ਦੇਸੀ ਪਾਓ, ਡਾਲਡਾ ਪਾਓ, ਕੋਈ ਵੀ ਪਾ ਸਕਦੇ ਆ, ਰਿਫਾਈਂਡ ਵੀ ਪਾ ਸਕਦੇ ਆ। ਮੈਂ ਹੱਥ ਨਾਲ ਹੀ ਇਹਨੂੰ ਮੈਸ਼ ਕਰ ਦਿੰਦੀ ਹਾਂ, ਰਲਾ ਦਿੰਦੀ ਹਾਂ ਇਹਨੂੰ ਇੱਕ ਵਾਰੀ। ਆਪਾਂ ਨਾ ਘਿਓ ਵਿੱਚ ਮਿਕਸ ਕਰਤਾ ਆਟੇ 'ਚ। ਤੇ ਹੁਣ ਪਾਣੀ ਆਪਣਾ ਗਰਮ ਹੈ ਇੱਕ ਵਾਰੀ, ਤੇ ਚਮਚੇ ਨਾਲ ਆਪਾਂ ਮਿਲਾਵਾਂਗੇ। ਹੱਥ ਤਾਂ ਪੈਂਦਾ ਹੀ ਨਹੀਂ ਹੈ, ਗਰਮ ਹੈ ਥੋੜ੍ਹਾ ਜਿਹਾ। ਇਸ ਤਰ੍ਹਾਂ ਕਰਕੇ ਆਪਾਂ ਨਾ ਇਹਨੂੰ ਥੋੜ੍ਹਾ ਜਿਹਾ ਮੁਲਾਇਮ ਜਿਹਾ ਹੀ ਆਟਾ ਗੁੰਨਾਂਗੇ, ਬਾਹਲਾ ਸਖਤ ਨਹੀਂ ਗੁੰਨਦੇ ਗੇ ਆਪਾਂ। ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਰਲਾ ਕੇ ਨਾ ਪਾਈ ਚੱਲਾਂਗੇ, ਤੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਫਿਰ ਆਪਾਂ ਹੱਥ ਨਾਲ ਗੁੰਨ ਦਿਆਂਗੇ ਆਟਾ। ਆਪਾਂ ਨਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਆਟਾ ਗੁੰਨ ਲਿਆ। ਤੇ ਆਹ ਦੇਖਿਓ ਆਪਣੇ 2 ਹੀ ਚਮਚੇ ਪਾਣੀ ਦੇ ਬਚੇ ਆ। ਤੇ ਆਪਾਂ ਇੱਕ ਵਾਰੀ ਇਹਨੂੰ ਰੈਸਟ 'ਤੇ ਰੱਖਾਂਗੇ, ਤੇ ਜੇ ਕਰੜਾ ਹੋ ਗਿਆ ਤਾਂ ਆਪਾਂ 2 ਚਮਚੇ ਵੀ ਵਿੱਚ ਪਾ ਲਾਂਗੇ। ਤੇ ਹੁਣ ਆਪਾਂ 5-7 ਮਿੰਟ ਵਾਸਤੇ ਇਹਨੂੰ ਰੱਖ ਦਿਆਂਗੇ। ਆਪਣਾ ਆਟਾ ਨਾ ਸੌਫਟ ਹੀ ਹੈ, ਤੇ ਆਪਾਂ ਨੂੰ ਉਹ ਪਾਣੀ ਜਿਹੜਾ ਬਚਿਆ ਸੀ ਉਹ ਪੈਂਦਾ ਨਹੀਂ ਵਿੱਚ, ਇਹਨੂੰ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਹੱਥਾਂ ਨੂੰ ਨਾ ਘਿਓ ਲਾ ਲਾਂਗੇ ਤੇ ਇਹਨੂੰ ਨਾ ਆਪਾਂ ਮਸਲ ਲਾਂਗੇ ਇਸ ਤਰ੍ਹਾਂ ਕਰਕੇ। ਤੇ ਆਟਾ ਨਾ ਬਹੁਤ ਸੋਹਣਾ ਤਿਆਰ ਹੋ ਗਿਆ, ਆਹ ਦੇਖੋ। ਹੁਣ ਆਪਾਂ ਇਹਦੀਆਂ ਬਣਾਵਾਂਗੇ ਮਿੱਠੀਆਂ ਰੋਟੀਆਂ।
ਛੋਟੀਆਂ ਵੱਡੀਆਂ ਉਹ ਆਪਦੇ ਇੱਛਾ ਨਾਲ ਬਣਾ ਸਕਦੇ ਹਾਂ। ਵੈਸੇ ਥੋੜ੍ਹੀ ਜਿਹੀ ਨਾ ਮੋਟੀ ਰੋਟੀ ਸਵਾਦ ਲੱਗਦੀ ਹੈ ਮਿੱਠੀ ਤਾਂ। ਹੁਣ ਇੱਧਰ ਆਪਾਂ ਪੜੇਥਣ ਲਿਆ, ਪੜੇਥਣ ਆਪਣੇ ਕੋਲ ਕਣਕ ਦਾ ਅਤੇ ਆਪਾਂ ਬਾਜਰੇ ਦਾ ਵੀ ਲੈ ਸਕਦੇ ਹਾਂ, ਮੈਂ ਕਣਕ ਦਾ ਹੀ ਲਿਆ। ਅਤੇ ਇਹ ਬਾਜਰੇ ਦੇ ਆਟੇ ਵਿੱਚ ਆਪਾਂ ਕਣਕ ਦਾ ਆਟਾ ਨਾ ਬਿਲਕੁਲ ਵੀ ਨਹੀਂ ਪਾਇਆ ਗਾ। ਹੁਣ ਆਪਾਂ ਪਹਿਲਾਂ ਤਵਾ ਧਰਾਂਗੇ ਗਰਮ ਕਰਨ ਵਾਸਤੇ। ਤਵਾ ਆਪਾਂ ਰੱਖ ਲਿਆ, ਤਵਾ ਆਪਣਾ ਗਰਮ ਹੋਈ ਜਾਂਦਾ, ਉੱਤੇ ਘਿਓ ਲਾ ਤਾ ਆਪਾਂ। ਅਤੇ ਹੁਣ ਆਪਾਂ ਇਹਨੂੰ ਰੋਟੀ ਨੂੰ ਵੇਲ ਲਾਂਗੇ। ਇਹਨਾਂ ਨੂੰ ਆਪਾਂ ਪੋਲੇ ਜਿਹੇ ਹੱਥਾਂ ਨਾਲ ਵੇਲਣੀ ਹੈ, ਕਿਉਂਕਿ ਫਟ ਵੀ ਨਾ ਜਾਵੇ। ਫਟਦੀ ਤਾਂ ਹੈ ਹੀ ਨਹੀਂ ਬਿਲਕੁਲ ਇਹ, ਕਿਉਂਕਿ ਜਦੋਂ ਆਪਾਂ ਬਾਜਰੇ ਦੇ ਆਟੇ ਵਿੱਚ ਨਾ ਘਿਓ ਪਾ ਲਈਏ ਅਤੇ ਰੋਟੀ ਨਾ ਆਪਣਾ ਕੋਈ ਵੀ ਰੋਟੀ ਬਣਾਉਣੀ ਆ ਅਤੇ ਉਹ ਫਟੂਗੀ ਨਹੀਂ। ਅਤੇ ਹੁਣ ਆਪਾਂ ਦੇਖੋ ਐਡੀ ਮੋਟੀ ਰੋਟੀ ਪਕਾਵਾਂਗੇ। ਅਤੇ ਹੁਣ ਆਪਾਂ ਤਵੇ 'ਤੇ ਪਾ ਤੀ ਇਹ, ਅਤੇ ਹੁਣ ਆਪਾਂ ਜਦੋਂ ਉਹ ਸਾਈਡ ਪੱਕ ਗਈ ਫਿਰ ਪਲਟਾ ਖਵਾ ਦਿਆਂਗੇ। ਹੁਣ ਆਪਾਂ ਨਾ ਦੂਸਰੀ ਰੋਟੀ ਵੇਲ ਕੇ ਤੇ ਰੱਖ ਲਾਂਗੇ, ਜਦੋਂ ਉਹ ਬਣ ਗਈ ਤੇ ਫਿਰ ਆਪਾਂ ਇਹਨੂੰ ਪਾ ਦਿਆਂਗੇ। ਆ ਦੇਖੋ, ਬਹੁਤ ਹੀ ਆਸਾਨੀ ਨਾਲ ਵੇਲੀਆਂ ਜਾਂਦੀਆਂ। ਹੁਣ ਆਪਾਂ ਇੱਧਰ ਰੋਟੀ ਨੂੰ ਨਾ ਪਲਟਾ ਖਵਾ ਦਿੰਨੇ ਆ। ਇੱਧਰ ਘਿਓ ਲਾ ਦਿਆਂਗੇ ਆਪਾਂ ਇਸ ਸਾਈਡ ਤੇ। ਬਹੁਤ ਹੀ ਵਧੀਆ ਖੁਸ਼ਬੂ ਆਈ ਜਾਂਦੀ ਹੈ, ਬਾਜਰੇ ਰੋਟੀ 'ਚ ਗੁੜ ਪਾਇਆ ਨਾ ਤੇ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਤੇ ਗੈਸ ਨੂੰ ਕਦੇ ਸਲੋਅ ਕਰੋ, ਕਦੇ ਤੇਜ਼ ਕਰੋ, ਫਿਰ ਇਹ ਰੋਟੀ ਵਧੀਆ ਬਣ ਜੂਗੀ ਆਪਣੀ। ਹਾਂਜੀ, ਆਪਣੀਆਂ ਨਾ ਮਿੱਠੀਆਂ ਰੋਟੀਆਂ ਬਾਜਰੇ ਦੀਆਂ ਬਣ ਕੇ ਨਾ ਤਿਆਰ ਹੋ ਗਈਆਂ, ਸਾਰੀਆਂ ਬਣਾ ਲਈਆਂ ਆਪਾਂ। ਤੇ ਹੁਣ ਆਪਾਂ ਇਹਨੂੰ ਉਤਾਰ ਲਾਂਗੇ। ਇੱਧਰ ਆਵੇ ਬਣੀਆਂ ਪਈਆਂ ਆਪਣੀਆਂ ਦੂਸਰੀਆਂ ਵੀ। ਤੇ ਹੁਣ ਆਪਾਂ ਕਰਾਂਗੇ ਜੀ ਇਹਨਾਂ ਨੂੰ ਸਰਵ। ਆਪਾਂ ਜੀ ਪਲੇਟ ਦੇ ਵਿੱਚ ਮਿੱਠੀ ਰੋਟੀ ਰੱਖ ਲਈ ਬਾਜਰੇ ਦੀ। ਇੱਧਰ ਆਪਾਂ ਲਿਆ ਮੱਖਣੀ, ਇਹਨੂੰ ਆਪਾਂ ਪੀਸ ਕੱਟ ਲੈਂਦੇ ਹਾਂ। ਇਹ ਆਪਣੇ ਘਰ ਦਾ ਹੀ ਮੱਖਣੀ ਹੈ ਤੇ ਆਪਾਂ ਫਰਿੱਜ 'ਚ ਰੱਖਤੀ ਸੀ। ਤੇ ਇਹ ਨਾ ਬਾਜਰੇ ਦੀਆਂ ਮਿੱਠੀਆਂ ਰੋਟੀਆਂ ਮੱਖਣੀ ਨਾਲ ਹੀ ਸਵਾਦ ਲੱਗਦੀਆਂ, ਬਹੁਤ ਹੀ ਟੇਸਟੀ ਲੱਗਦੀਆਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।